ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੇ ਹੜ੍ਹਾਂ ਦੇ ਪੈਸੇ ਖਾਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਹਾਏ ਹਾਏ!
ਇਸ ਵੇਲੇ ਆਪਾਂ ਪਠਾਨਕੋਟ ਦੇ ਬਾਲਮੀਕੀ ਚੌਂਕ ਦੇ ਉੱਪਰ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਭਾਜਪਾ ਦੇ ਸਾਰੇ ਨੇਤਾ ਇੱਥੇ ਪਹੁੰਚੇ ਨੇ ਤਾਂ ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ ਕਿ ਜਿਹੜੇ 12,000 ਕਰੋੜ ਰੁਪਇਆ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਸੀਗਾ, ਉਹਦੀ ਵਰਤੋਂ ਜਿਹੜੀ ਨਹੀਂ ਕੀਤੀ ਗਈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਭਾਜਪਾ ਨੇਤਾਵਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ।
ਕੀ ਕਹਿਣਾ ਚਾਹੋਗੇ?
ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ, ਜਿਹਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਪਿੰਡ, ਬਹੁਤ ਸਾਰੇ ਲੋਕ ਉਹਦੇ ਨਾਲ ਪ੍ਰਭਾਵਿਤ ਹੋਏ ਨੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਸੱਧਰਾਂ ਔਰ ਚਾਵਾਂ ਦੇ ਨਾਲ ਲੋਕਾਂ ਨੇ ਵੋਟਾਂ ਪਾ ਕੇ ਇਹ ਮਾਨ ਸਰਕਾਰ ਨੂੰ ਬਣਾਇਆ ਸੀ, ਮਾਨ ਸਰਕਾਰ ਬਾੜ੍ਹ ਦੇ ਪ੍ਰਬੰਧ ਕਰਨ ਦੇ ਵਿੱਚ ਵੀ ਫੇਲ ਰਹੀ ਔਰ ਬਾੜ੍ਹ ਆਉਣ ਤੋਂ ਬਾਅਦ ਜਿਹੜੇ ਲੋਕ ਹੜ੍ਹਾਂ ਨਾਲ ਪ੍ਰਭਾਵਿਤ ਹੋਏ, ਜਿਹੜਾ ਲੋਕਾਂ ਦੇ ਘਰ ਉਜੜ ਗਏ, ਪਸ਼ੂ ਮਰ ਗਏ, ਜ਼ਮੀਨਾਂ ਉਜੜ ਗਈਆਂ, ਉਹਨਾਂ ਨੂੰ ਤਤਕਾਲ ਰਾਹਤ ਦੇਣ ਦੇ ਵਿੱਚ ਵੀ ਇਹ ਸਰਕਾਰ ਜਿਹੜੀ ਹੈ, ਇਹ ਫੇਲ ਸਾਬਤ ਹੋਈ ਹੈ। ਕੇਂਦਰ ਸਰਕਾਰ ਦਾ ਜਿਹੜਾ ਫੰਡ 12,000 ਕਰੋੜ ਰੁਪਏ ਦਾ ਆਪਦਾ ਫੰਡ ਇਹਨਾਂ ਕੋਲ ਪਿਆ ਸੀ, ਉਸ ਫੰਡ ਦੇ ਵਿੱਚੋਂ ਇੱਕ ਵੀ ਰੁਪਈਆ ਇਹਨਾਂ ਨੇ ਤਤਕਾਲ ਰਾਹਤ ਦੇ ਰੂਪ 'ਚ ਇਸਤੇਮਾਲ ਨਹੀਂ ਕੀਤਾ, ਜਦਕਿ ਬੜੀਆਂ ਕਲੀਅਰ ਇੰਸਟਰਕਸ਼ਨਸ ਹੈ ਕਿ ਜਿੱਥੇ ਕੋਈ ਬੰਦੇ ਦੀ ਡੈਥ ਹੋ ਜਾਂਦੀ ਹੈ ਇਹਨਾਂ ਹੜ੍ਹਾਂ ਦੇ ਨਾਲ ਜਾਂ ਕੁਦਰਤੀ ਆਪਦਾਵਾਂ ਦੇ ਨਾਲ, 4 ਲੱਖ ਰੁਪਇਆ ਡੀਸੀ ਸਾਹਿਬ ਉਸੇ ਵੇਲੇ ਦੇ ਸਕਦੇ ਨੇ। ਲੇਕਿਨ ਇਹ ਸਰਕਾਰ ਦਾ ਫੇਲਿਅਰ ਹੈ। ਇਸ ਸਰਕਾਰ ਨੇ ਸਮੇਂ ਅਨੁਸਾਰ ਕੰਮ ਨਾ ਕਰਦੇ ਹੋਏ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਆਪਣੇ ਹਾਲ ਤੇ ਛੱਡਤਾ। ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸ਼੍ਰੀਮਾਨ ਸੁਨੀਲ ਜਾਖੜ ਜੀ ਔਰ ਪੰਜਾਬ ਦੇ ਸੂਬਾ ਦੇ ਕਾਰਜਕਾਰੀ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਕਾਰਨ ਪੂਰੇ ਪੰਜਾਬ 'ਚ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਗ੍ਹਾ ਜਗ੍ਹਾ ਲੋਕਾਂ 'ਚ ਜਾ ਕੇ ਲੋਕਾਂ ਨੂੰ ਜਗਾਉਣ ਦੀ ਗੱਲ ਕਰਦੇ ਨੇ ਕਿ ਉਹ ਲੋਕਾਂ ਨੂੰ ਕਹਿ ਰਹੇ ਨੇ, ਪੰਜਾਬ ਦੀ ਜਨਤਾ ਨੂੰ ਕਹਿ ਰਹੇ ਨੇ ਕਿ ਸਰਕਾਰ ਦੇ ਕੰਨ ਖਿੱਚੋ, ਇਹ ਸਰਕਾਰ ਨੂੰ ਪੁੱਛੋ ਕਿ ਕਿੱਥੇ ਆ 12,000 ਕਰੋੜ ਰੁਪਇਆ ਜਿਹੜਾ ਕੇਂਦਰ ਨੇ ਤੁਹਾਨੂੰ ਦਿੱਤਾ ਸੀ? ਕਿਉਂ ਨਹੀਂ ਤੁਸੀਂ ਵਕਤ ਰਹਿੰਦੇ ਰਹਿਤੇ ਉਹਦਾ ਇਸਤੇਮਾਲ ਕੀਤਾ? ਕਿਉਂ ਲੋਕਾਂ ਨੂੰ ਉਹਨਾਂ ਦੇ ਹਾਲ ਤੇ ਛੱਡਤਾ? ਅੱਜ ਠੀਕ ਹੈ, ਪੰਜਾਬ ਦੇ ਲੋਕਾਂ ਨੂੰ ਈਸ਼ਵਰ ਨੇ ਬਹੁਤ ਵੱਡਾ ਦਿਲ ਦਿੱਤਾ। ਜਿੱਥੇ ਇੱਕ ਇੱਕ ਬੰਦਾ ਉੱਥੇ ਉਹਦੇ ਨਾਲ ਪ੍ਰਭਾਵਿਤ ਹੋਇਆ, ਉਹਦੇ ਨਾਲ 10-10 ਲੋਕਾਂ ਨੇ ਆਪਣਾ ਦਿਲ ਖੋਲ੍ਹ ਕੇ ਉਹਦੀ ਮਦਦ ਵੀ ਕੀਤੀ ਹੈ। ਲੋਕ ਤੇ ਕਰ ਰਹੇ ਨੇ, ਲੇਕਿਨ ਸਵਾਲ ਇਹ ਹੈ ਕਿ ਸਰਕਾਰ ਕਿੱਥੇ ਹੈ? ਇਹ ਤੇ ਸਰਕਾਰ ਦੇ ਜਿਹੜੇ ਮੰਤਰੀ ਨੇ, ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਅਲੱਗ-ਅਲੱਗ ਬਿਆਨ ਦਿੰਦੇ ਨੇ, ਜਦੋਂ ਸਰਕਾਰ, ਕੇਂਦਰ ਸਰਕਾਰ ਉਹਨਾਂ ਦੀ ਮੀਟਿੰਗ ਬੁਲਾਉਂਦੀ ਹੈ, ਉੱਥੇ ਜਾ ਕੇ ਚੁੱਪ ਕਰਕੇ ਮੂੰਹ ਤੇ ਉਂਗਲ ਰੱਖ ਕੇ ਬੈਠੇ ਰਹਿੰਦੇ ਨੇ, ਉੱਥੇ ਕੋਈ ਗੱਲ ਨਹੀਂ ਕਰਦੇ। ਮੈਂ ਅੱਜ ਇਸ ਵਿਸ਼ੇ ਦੇ ਇਲਾਵਾ ਕਿਸੇ ਵੀ ਦੂਸਰੇ ਵਿਸ਼ੇ ਤੇ ਗੱਲ ਨਹੀਂ ਕਰਨੀ ਚਾਹ ਰਿਹਾ। ਸਾਡੇ ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ ਜੀ, ਉਹਨਾਂ ਨੇ ਪਰਸੋਂ ਇੱਕ ਕੈਗ ਦੀ ਰਿਪੋਰਟ ਸ਼ਾਇਆ ਕੀਤੀ ਹੈ 2023 ਦੀ, ਜਿਹਦੇ ਅਨੁਸਾਰ 9041 ਕਰੋੜ ਰੁਪਈਆ ਪੰਜਾਬ ਸਰਕਾਰ ਕੋਲ ਪਿਆ। ਉਹਦੇ ਬਾਅਦ 2023-24, 24-25 ਔਰ 25-26 ਦਾ ਫੰਡ ਜਿਹੜਾ ਵਾ, ਉਹ ਵੀ ਇਹਨਾਂ ਨੂੰ ਆ ਚੁੱਕਿਆ। ਤਾਂ ਹੀ ਕੁੱਲ ਮਿਲਾ ਕੇ 12,000 ਕਰੋੜ ਦੀ ਰਕਮ ਬਣ ਰਹੀ ਹੈ ਨਾ। ਇਹਨਾਂ ਦੇ ਮੰਤਰੀਆਂ ਦੇ ਵਿੱਚ ਕੰਮ ਕਰਨ ਦੀ ਇੱਛਾ ਸ਼ਕਤੀ ਨਹੀਂ ਹੈਗੀ। ਅਗਰ ਝੂਠੇ ਨੇ, ਅਗਰ ਕੰਮ ਕਰਨਾ ਚਾਹੁੰਦੇ ਹੁੰਦੇ ਤੇ ਇਸਤੇਮਾਲ ਕਰਕੇ, ਪ੍ਰਧਾਨ ਮੰਤਰੀ ਜੀ ਨੇ ਤੇ ਸਪਸ਼ਟ ਰੂਪ ਨਾਲ ਕਿਹਾ, ਜਿਹੜੇ ਪ੍ਰਧਾਨ ਮੰਤਰੀ ਜੀ ਆਏ ਸੀ ਗੁਰਦਾਸਪੁਰ, 1600 ਕਰੋੜ ਰੁਪਇਆ ਉਹਨਾਂ ਨੇ ਜਾਰੀ ਵੀ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੇ ਕੰਮ ਚੱਲ ਰਹੇ ਨੇ, ਉਹਨਾਂ ਨੂੰ ਗਤੀ ਦੇਣ ਲਈ ਇਹ ਪੈਸੇ ਨੇ, ਉਸ ਦੇ ਇਲਾਵਾ ਤੁਸੀਂ ਇਹਦਾ ਸਾਰਾ ਸਿਸਟਮ ਬਣਾਓ, ਕਿੰਨੇ ਪੈਸੇ ਬਣੇ ਨੇ, ਸਰਕਾਰ ਹੋਰ ਪੈਸੇ ਦੇਣ ਨੂੰ ਵੀ ਤਿਆਰ ਹੈ, ਲੇਕਿਨ ਆਪਣੇ ਜਿਹੜੇ ਤੁਹਾਡੇ ਕੋਲ ਫੰਡ ਪਏ ਹੋਏ, ਉਹ ਤੇ ਇਸਤੇਮਾਲ ਕਰੋ। ਸਵਾਲ ਇੰਨਾ ਕੁ ਹੈ ਕਿ ਇਹ ਲੋਕ ਉਹਨਾਂ ਫੰਡਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਯੂਜ਼ ਕਰਦੇ ਨੇ, ਯੂਟਿਲਿਟੀ ਸਰਟੀਫਿਕੇਟ ਦਿੰਦੇ ਨਹੀਂ, ਔਰ ਫਿਰ ਦੋਸ਼ ਜਿਹੜਾ ਵਾ ਉਹ ਕੇਂਦਰ ਦੀ ਸਰਕਾਰ ਤੇ ਲਗਾ। ਇਹ ਉਹਨਾਂ ਨੂੰ ਅੱਜ ਯਾਦ ਆਇਆ? ਇੰਨੇ ਸਾਲ ਦੇ ਉਹਨਾਂ ਕੋਲ ਪੈਸੇ ਪਏ ਨੇ, ਇਹ ਉਹਨਾਂ ਨੂੰ ਪਹਿਲੇ ਯਾਦ ਨਹੀਂ ਆਇਆ? ਉਹਨਾਂ ਨੂੰ ਪਤਾ ਮੰਤਰੀ ਜੀ ਨੂੰ ਵੀ ਕਿ ਅੱਜ ਮੇਰੇ ਮੀਡੀਆ ਦੇ ਮਿੱਤਰਾਂ ਨੇ ਵੀ ਇਹੀ ਸਵਾਲ ਪੁੱਛਣਾ ਔਰ ਪੰਜਾਬ ਦੇ ਲੋਕਾਂ ਨੇ ਵੀ ਉਹਨਾਂ ਦਾ ਗਲ ਫੜਨਾ ਵੀ ਕਿੱਥੇ ਨੇ ਪੈਸੇ, ਕਿਉਂ ਨਹੀਂ ਮਦਦ ਕਰ ਰਹੇ। ਇਸ ਕਾਰਨ ਉਹ ਅਲੱਗ-ਅਲੱਗ ਬਹਾਨੇ ਬਣਾ ਰਹੇ ਨੇ। ਔਰ ਤੁਸੀਂ ਇਹਨਾਂ ਦੇ ਸਾਰੇ ਮੰਤਰੀਆਂ ਦੇ ਬਿਆਨ ਦੇਖ ਲਓ, ਕਿਸੇ ਇੱਕ ਮੰਤਰੀ ਦਾ ਬਿਆਨ ਦੂਸਰੇ ਮੰਤਰੀ ਦੇ ਬਿਆਨ ਨਾਲ ਨਹੀਂ ਮਿਲਦਾ। ਲੇਕਿਨ ਜਦੋਂ ਪ੍ਰਧਾਨ ਮੰਤਰੀ ਜੀ ਆਏ, ਠੀਕ ਹੈ ਮੁੱਖ ਮੰਤਰੀ ਜੀ ਬਿਮਾਰ ਸੀ, ਲੇਕਿਨ ਪ੍ਰਦੇਸ਼ ਦਾ ਚੀਫ ਫਾਈਨਾਂਸ ਮਿਨਿਸਟਰ ਹੈ, ਪ੍ਰਦੇਸ਼ ਦੇ ਦੂਸਰੇ ਮੰਤਰੀ ਨੇ, ਉਹ ਕਿਆ ਉਹ ਨਹੀਂ ਸੀ ਜਾ ਸਕਦੇ? ਇੰਨੀ ਤੇ ਕਰਟਸੀ ਇਹਨਾਂ ਨੂੰ ਹੈ ਨਹੀਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜੀ ਆਏ ਨੇ, ਕਮ ਸੇ ਕਮ ਤੁਸੀਂ ਆਪਣੇ ਬੰਦੇ ਤੇ ਭੇਜੋ, ਆਪਣੀ ਗੱਲ ਤੇ ਰੱਖੋ। ਜਿਨ੍ਹਾਂ ਨੂੰ ਇਹਨਾਂ ਨੇ ਭੇਜਿਆ, ਉਹਨਾਂ ਨੇ ਜਿਹੜੀ ਗੱਲ ਰੱਖੀ, ਉਹਨਾਂ ਨੇ ਠੀਕ ਤਰੀਕੇ ਨਾਲ ਗੱਲ ਨਹੀਂ ਰੱਖ ਪਾਏ ਆਪਣੀ, ਲੇਕਿਨ ਉਹਦੇ ਬਾਵਜੂਦ ਵੀ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਸੁਣਿਆ ਔਰ ਜੋ ਜੋ ਉਹਨਾਂ ਨੇ ਪੁੱਛਿਆ, ਉਹਨਾਂ ਨੂੰ ਦੱਸਿਆ ਵੀ।
ਪਿਛਲੇ ਦਿਨਾਂ ਦੇ ਅੰਦਰ ਤੁਸੀਂ ਦੇਖ ਰਹੇ ਹੋ ਕਿ 10 ਦਿਨ ਲਗਭਗ ਹੋ ਗਏ ਆ, ਬਾੜ੍ਹ ਪ੍ਰਭਾਵਿਤ ਇਲਾਕਿਆਂ ਦਾ ਇੰਨਾ ਕੁ ਬੁਰਾ ਹਾਲ ਹੈ ਔਰ ਜਿਹੜੀ ਸੁਵਿਧਾ ਆਮ ਜਨਤਾ ਤੱਕ ਪਹੁੰਚਣੀ ਚਾਹੀਦੀ ਹੈ, ਉਹ ਮਾਨ ਸਰਕਾਰ ਆਪਣੀ ਬਿਮਾਰੀ ਦਾ ਜਾਂ ਕਿਸੇ ਪ੍ਰਕਾਰ ਦਾ ਬਹਾਨਾ ਲਾ ਕੇ ਘਰ ਬੈਠੀ ਹੋਈ ਹੈ। ਇਹਨਾਂ ਦੇ ਮੰਤਰੀ, ਉੱਪਰਲੇ ਮੰਤਰੀ ਕੁਝ ਕਹਿੰਦੇ ਨੇ ਕਿ ਸਾਡੇ ਕੋਲ ਪੈਸੇ ਪਏ ਨੇ। ਮਾਨ ਸਾਹਿਬ ਮੁੱਖ ਮੰਤਰੀ ਕਹਿ ਰਹੇ ਨੇ ਕਿ ਸਾਨੂੰ ਹੱਥ ਅੱਡਣ ਦੀ ਕੋਈ ਲੋੜ ਨਹੀਂ, ਸਾਡੇ ਕੋਲ ਸਾਰੀ ਵਿਵਸਥਾ ਹੈਗੀ ਹੈ। ਲੇਕਿਨ ਅਗਰ ਤੁਹਾਡੇ ਕੋਲ ਇਹ ਸਾਰੀ ਵਿਵਸਥਾ ਪਈਆਂ ਨੇ ਤੇ ਜਿਹੜੇ ਮੇਰੇ ਭੈਣ ਭਰਾ ਬਾੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਰ ਰਹੇ ਨੇ, ਜੂਝ ਰਹੇ ਨੇ, ਉਹਨਾਂ ਦੀ ਹੈਲਪ ਕੌਣ ਕਰੇਗਾ? ਇਸ ਕਰਕੇ ਮਾਨ ਸਾਹਿਬ ਦੀ ਇਸ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਜਿਹੜਾ 12,000 ਕਰੋੜ ਰੁਪਈਆ ਔਰ 1600 ਕਰੋੜ ਰੁਪਈਆ ਜਲਦ ਰਾਹਤ ਲਈ ਮੋਦੀ ਸਰਕਾਰ ਨੇ ਦਿੱਤਾ ਆ, ਉਹ ਜਲਦ ਲੋਕਾਂ ਤੱਕ ਪਹੁੰਚੇ ਔਰ ਲੋਕਾਂ ਦੀ ਜਿਹੜੀ ਵਿਵਸਥਾ ਆ, ਉਹ ਤੁਰੰਤ ਜਿਹੜੀ ਆ ਹਾਜ਼ਰ ਕੀਤੀ ਜਾਵੇ ਔਰ ਲੋਕਾਂ ਨੂੰ ਇਹ ਲੱਗੇ ਕਿ ਇਹ ਸਰਕਾਰ ਜਿਹੜੀ ਹੈ ਪੰਜਾਬ 'ਚ ਕੋਈ ਕੰਮ ਕਰ ਰਹੀ ਹੈ। ਨਹੀਂ ਤੇ ਬੀਤੇ 4 ਸਾਲ ਜਿਹੜੇ ਪਿਛਲੇ ਇਹਨਾਂ ਨੇ ਗੁਜ਼ਾਰੇ ਨੇ, ਉਹਨਾਂ ਦੇ ਵਿੱਚ ਇਹ ਨਿਕੰਮੀ ਸਰਕਾਰ ਦੇ ਚਿਹਰੇ ਸਭ ਪੰਜਾਬ ਦੇ ਸਾਹਮਣੇ ਨੇ। ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਸੁਨੀਲ ਜਾਖੜ ਜੀ ਔਰ ਪ੍ਰਦੇਸ਼ ਕਾਰਜਕਾਰੀ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਦੀ ਅਧਿਅਕਸ਼ਤਾ ਦੇ ਅੰਦਰ ਜਿਹੜਾ ਪੂਰੇ ਪੰਜਾਬ ਭਰ ਦੇ ਹੋ ਰਿਹਾ, ਮੈਂ ਸਾਰੇ ਕਾਰਜਕਰਤਾ ਦਾ ਦਿਲੋਂ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚ ਕੇ ਮਾਨ ਸਰਕਾਰ ਦਾ ਜਿਹੜਾ ਮੁਰਦਾਬਾਦ ਕੀਤਾ। ਧੰਨਵਾਦ।
ਕਿ ਤੁਹਾਨੂੰ ਪਤਾ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਹ ਹੜ੍ਹਾਂ ਦੀ ਇੱਕ ਜਿਹੜੀ ਕੁਦਰਤੀ ਆਪਦਾ ਆਈ ਹੈ, ਔਰ ਇਸ ਆਪਦਾ ਦੇ ਵਿੱਚ ਜਿੰਨਾ ਪੰਜਾਬ ਦੇ ਲੋਕਾਂ ਦਾ, ਕਿਸਾਨਾਂ ਦਾ ਨੁਕਸਾਨ ਹੋਇਆ, ਮੈਂ ਕਹਿੰਦਾ ਕਿ ਇਹ ਬਹੁਤ ਹੀ ਦੁਖਦਾਇਕ ਗੱਲ ਹੈ। ਲੇਕਿਨ ਇਸ ਦੁਖਦਾਇਕ ਗੱਲ ਦੇ ਵਿੱਚ, ਇੱਕ ਕੁਦਰਤੀ ਆਪਦਾ ਦੇ ਵਿੱਚ ਵੀ ਜਿਹੜੀ ਪੰਜਾਬ ਸਰਕਾਰ ਹੈ, ਉਹ ਰਾਜਨੀਤੀ ਕਰ ਰਹੀ ਹੈ। ਲੋਕਾਂ ਦੀ ਮਦਦ ਕਰਨ ਦੀ ਬਜਾਏ ਲੋਕਾਂ ਦੀ ਜਿਹੜੀ ਮਦਦ ਵਾਸਤੇ ਜਿਹੜਾ ਸੈਂਟਰ ਵੱਲੋਂ ਪੈਸਾ ਆਇਆ, ਉਹ ਵੀ ਲੋਕਾਂ ਤੱਕ ਪਹੁੰਚਾਉਣ 'ਚ ਨਾਕਾਮ ਰਹੀ ਹੈ। ਨਾਕਾਮ ਤੇ ਆਪੇ ਹੋਣਾ, ਕਿਉਂਕਿ ਉਹ ਜਿਹੜਾ 12,000 ਕਰੋੜ ਰੁਪਈਆ ਉਹ ਖਾ ਚੁੱਕੀ ਹੈ ਸਰਕਾਰ, ਉਹਨਾਂ ਦਾ ਵੇਰਵਾ ਇਹਨਾਂ ਕੋਲ ਨਹੀਂ ਹੈ ਕਿ ਉਹ 12,000 ਕਰੋੜ ਰੁਪਈਆ ਜਿਹੜਾ ਆਪਤਕਾਲੀਨ ਸਥਿਤੀ ਦੇ ਵਿੱਚ ਖਰਚਿਆ ਜਾਂਦਾ, ਉਹ ਕਿੱਥੇ ਹੈ। ਅੱਜ ਹਰ ਕਿਸਾਨ, ਹਰ ਉਹ ਬੰਦਾ ਜਿਹੜਾ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ, ਉਹ ਇਹ ਪੁੱਛ ਰਿਹਾ ਕਿ ਕੇਂਦਰ ਦੁਆਰਾ ਭੇਜਿਆ ਗਿਆ 12,000 ਕਰੋੜ ਰੁਪਈਆ ਉਹ ਕਿੱਥੇ ਆ? ਇਸ ਕਰਕੇ ਪੰਜਾਬ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਲੋਕਾਂ ਦੇ ਨਾਲ ਧੱਕਾ ਨਾ ਕਰੋ। ਅੱਗੇ ਪੰਜਾਬ ਬੜੀਆਂ ਜਿਹੜੀਆਂ ਇਹ ਕੁਦਰਤੀ ਆਪਦਾ ਦੇ ਨਾਲ ਗੁਜ਼ਰ ਰਿਹਾ, ਪੰਜਾਬ ਬਹੁਤ ਪਿੱਛੇ ਰਹਿ ਗਿਆ। ਲੇਕਿਨ ਅਗਰ ਸੈਂਟਰ ਗਵਰਨਮੈਂਟ ਪੰਜਾਬ ਦੀ ਮਦਦ ਕਰਨਾ ਚਾਹੁੰਦੀ ਹੈ, ਉਹ ਪੈਸਾ ਤੇ ਲੋਕਾਂ ਤੱਕ ਪਹੁੰਚਾਓ। ਅੱਜ ਇਸੇ ਗੱਲ ਕਰਕੇ ਪੰਜਾਬ ਸਰਕਾਰ ਦੀਆਂ ਅੱਖਾਂ ਖੋਲਣ ਵਾਸਤੇ ਸਾਡੇ ਜਿਹੜੇ ਪੰਜਾਬ ਦੇ ਅਧਿਅਕਸ਼ ਹੈ ਸੁਨੀਲ ਕੁਮਾਰ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਜੋ ਵਿਧਾਇਕ ਪਠਾਨਕੋਟ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਵਿਧਾਨ ਸਭਾ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਪੰਜਾਬ ਸਰਕਾਰ ਦੀਆਂ ਅੱਖਾਂ ਖੁੱਲਣ ਔਰ ਪੰਜਾਬ ਸਰਕਾਰ ਜਿਹੜੀ ਆ ਜਾਗੇ ਔਰ ਲੋਕਾਂ ਦੇ ਨਾਲ ਧੱਕਾ ਨਾ ਕਰੇ, ਲੋਕਾਂ ਦੇ ਹੱਕਾਂ ਦਾ ਪੈਸਾ ਲੋਕਾਂ ਤੱਕ ਪਹੁੰਚਾਏ।